ਬੇਸ਼ੱਕ ਦੀ ਪੜ੍ਹਾਈ ਥੋੜੀ ਆਂਦੀ ਆ, ਪਰ ਜੇ ਤੁਸੀਂ ਖੁਦਾ ਦੇ ਨਾਲ ਸੱਚਾਈ ਤੇ ਚੱਲ ਰਹੇ ਹੋ, ਵਫਾਦਾਰ ਹੋ, ਜੇ ਤੁਸੀਂ ਪਰਮੇਸ਼ਵਰ ਦੇ ਖੁਦਾ ਦੇ ਲੋਕੋ ਆਪਣੀ ਆਪਣੇ ਆਪਣੀ ਸਮਝ ਤੇ ਜਾਂ ਆਪਣੀ ਅਕਲ ਤੇ ਜ਼ੋਰ ਨਹੀਂ ਨਾ ਲਾ ਰਹੇ ਬਾਹਲਾ, ਆਪਣੀ ਸਮਝ ਦਾ ਇਤਬਾਰ ਨਹੀਂ ਕਰ ਰਹੇ, ਪਰ ਤੁਸੀਂ ਪਹਿਲ ਪ੍ਰਭੂ ਨੂੰ ਦੇ ਰਹੇ ਹੋ ਹਰ ਗੱਲ ਦੇ ਵਿੱਚ, ਤਾਂ ਤੁਹਾਡੀ ਥੋੜੀ ਪੜ੍ਹਾਈ ਨੂੰ ਵੀ ਪਰਮੇਸ਼ਰ ਜ਼ਿਆਦਾ ਵੱਡੇ ਲੈਵਲ ਤੇ ਲੈ ਕੇ ਜਾਣ ਵਾਲੀ ਤਾਕਤ ਰੱਖਦਾ ਹੈ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਉਹਦੇ ਕੋਲੇ ਤਾਕਤ ਰੱਖਦਾ, ਉਹਦੇ ਕੋਲੇ ਪਾਵਰ ਹੈ। ਹਾਲੇਲੂਇਆ। ਪਰ ਇੱਕ ਗੱਲ ਕਰਿਆ ਕਰੋ, ਜਦੋਂ ਤੁਸੀਂ ਪ੍ਰੇਅਰ ਕਰਦੇ ਹੋ ਪ੍ਰਾਰਥਨਾ ਦੇ ਵਿੱਚ ਪਰਮੇਸ਼ਰ ਤੋਂ ਸਵਰਗੀ ਬੁੱਧ ਮੰਗਿਆ ਕਰੋ, ਕਿਉਂਕਿ ਲਿਖਿਆ ਨਾ ਖੁਦਾ ਦੇ ਕਲਾਮ 'ਚ, ਕਹਿੰਦਾ ਜੇ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਦੇ ਕੋਲੋਂ ਮੰਗੇ ਤਾਂ ਬਿਨਾਂ ਉਲਾਂਭੇ ਤੇ ਖੁੱਲੇ ਦਿਲ ਦਿੰਦਾ ਹੈ ਫਿਰ ਪ੍ਰਭੂ। ਪਰ ਅਸੀਂ ਬੁੱਧ ਤਾਂ ਮੰਗਦੇ ਹੀ ਨਹੀਂ। ਕਿੰਨੇ ਜਣੇ ਜਿਹੜੇ ਪਰਮੇਸ਼ਰ ਤੋਂ ਬੁੱਧ ਮੰਗਦੇ ਆ? ਬਸ ਪੰਜ ਦਸ ਜਣੇ, ਬਾਕੀ ਬੁੱਧ ਨਹੀਂ ਮੰਗਦੇ, ਬਾਕੀ ਉਹਨੂੰ ਬੁੱਧ ਚਾਹੀਦੀ ਨਹੀਂ। ਹਾਂਜੀ, ਮੰਗੋ ਬੁੱਧ ਖੁਦਾ ਤੋਂ, ਕਿਉਂਕਿ ਤੁਹਾਡੀ ਜਿਹੜੀ ਬੁੱਧ ਆ ਨਾ ਇਹ ਧੋਖਾ ਦੇ ਸਕਦੀ ਆ, ਪਰ ਜਿਹੜੀ ਸਵਰਗੀ ਬੁੱਧ ਆਏਗੀ ਉਹ ਧੋਖੇ 'ਚ ਪਿਆ ਨੂੰ ਵੀ ਧੋਖੇ 'ਚੋਂ ਬਾਹਰ ਕੱਢ ਸਕਦੀ ਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦੇ ਕਲਾਮ 'ਚ ਲਿਖਿਆ, ਕਹਿੰਦਾ ਬੁੱਧ ਨਾਲ ਘਰ ਬਣਾਈਦਾ ਤੇ ਸਮਝ ਨਾਲ ਉਹਦੀਆਂ ਕੋਠੜੀਆਂ ਖੜਦੀਆਂ, ਸਥਿਰ ਰਹਿੰਦੀਆਂ। ਹਾਲੇਲੂਇਆ। ਬੁੱਧ ਨਾਲ ਕੀ ਬਣਦਾ ਹੈ? ਘਰ, ਤੇ ਸਮਝ ਨਾਲ ਸਥਿਰ। ਕਿਉਂਕਿ ਕਈਆਂ ਨੂੰ ਕਈਆਂ ਨੂੰ ਘਰ ਕਈ ਘਰ ਬਣਾ ਲੈਂਦੇ ਆ ਤੇ ਪਰ ਉਹਨੂੰ ਘਰ ਨੂੰ ਚਲਾਣਾ ਨਹੀਂ ਆਉਂਦਾ। ਪਤਾ ਕਿਵੇਂ? ਕੋਈ ਕਈ ਮੰਨ ਕੇ ਚੱਲੋ ਅਸੀਂ ਜੀ ਚਾਲੀ ਲੱਖ ਲਾਤਾ ਜੀ ਕੋਠੀ ਤੇ। ਕਿੰਨੇ ਲੱਖ ਲਾਤਾ ਜੀ? ਘਰ ਦੇ ਵਿੱਚ ਜੀ ਕਿੰਨੇ ਆ? ਚਾਰ, ਪੰਜ ਜਾਂ ਛੇ। ਤੇ ਲੜਾਈ ਕਿਹੜੀ ਚੱਲਦੀ ਆ? ਪਾਕਿਸਤਾਨੀਆਂ ਵਾਲੀ। ਹਾਂਜੀ, ਜਦੋਂ ਘਰ ਦੇ ਵਿੱਚ ਇਤਫਾਕ ਹੀ ਨਾ ਹੋਇਆ, ਲੜਾਈਆਂ ਝਗੜੇ ਚੱਲਦੇ ਹੋਏ, ਤਾਂ ਤੁਹਾਨੂੰ ਲੱਗਦਾ ਕਿ ਉਹ ਚਾਲੀ ਲੱਖ ਦੀ ਕੋਠੀ ਹੈ ਜਿਹੜੀ ਖੁਦਾ ਦੇ ਲੋਕੋ ਉਹ ਸਥਿਰ ਰਹਿ ਜੂਗੀ? ਨਹੀਂ ਰਹਿਣੀ, ਨਹੀਂ ਰਹਿਣੀ ਨਾ, ਨਹੀਂ ਰਹਿ ਸਕਦੀ। ਪਰ ਜੇ ਬੁੱਧ ਮੰਗੀ ਹੋਈ ਪਰਮੇਸ਼ਰ ਦੇ ਕੋਲੋਂ ਤੇ ਸਮਝ ਮੰਗੀ ਹੋਈ, ਕਿਉਂਕਿ ਲਿਖਿਆ ਕਿ ਬੁੱਧ ਨਾਲ ਘਰ ਬਣਦਾ ਹੈ। ਘਰ ਕਿਵੇਂ ਬਣਦਾ ਹੈ? ਬੁੱਧ ਨਾਲ ਤੇ ਸਮਝ ਨਾਲ ਸਥਿਰ। ਹੁਣ ਬੜੇ ਧਿਆਨ ਨਾਲ ਸੁਣ ਲਓ। ਹੁਣ ਕਈਆਂ ਨੂੰ ਕਈ ਕਈ ਇਸ ਤਰ੍ਹਾਂ ਦੇ ਹੁੰਦੇ ਆ, ਕਈਆਂ ਕੋਲੇ ਪੈਸਾ ਵਾਲਾ ਪੈਸਾ ਵੀ ਆ ਜਾਏ ਨਾ ਤੇ ਪੈਸਾ ਵੀ ਨਹੀਂ ਉਹਨਾਂ ਨੂੰ ਸਹੀ ਵਰਤਣਾ ਆਉਂਦਾ। ਨਹੀਂ ਵਰਤਣਾ ਆਉਂਦਾ ਨਾ, ਵਰਤਣਾ ਨਹੀਂ ਨਾ ਆਉਂਦਾ। ਹੁਣ ਮੈਂ ਕਿਵੇਂ ਕਿਵੇਂ ਹੁਣ ਸਪੋਜ਼ ਕਰ ਲਓ, ਕਿਸੇ ਨੂੰ ਇੱਕ ਕਰੋੜ ਰੁਪਈਆ ਲੋਟਰੀ ਦਾ ਨਿਕਲਿਆ ਹੋਵੇ, ਹਾਂਜੀ, ਸਮਝ ਤੋਂ ਬਗੈਰ ਆ ਤਾਂ ਗਿਆ, ਪਰ ਸਮਝ ਤੋਂ ਬਗੈਰ ਉਹਨੂੰ ਵਰਤ ਨਹੀਂ ਕੋਈ ਸਕਦਾ, ਉਹਨੂੰ ਸਹੀ ਤਰੀਕੇ ਨਾਲ ਲਾ ਨਹੀਂ ਸਕਦਾ, ਉਹਨੂੰ ਯੂਜ਼ ਨਹੀਂ ਸਹੀ ਕਰ ਸਕਦਾ। ਦੋ ਚਾਰ ਕਵੰਡੀਆਂ ਪਾਤੀਆਂ ਤਾਂ ਉਹਨੇ ਖਤਮ ਹੋ ਜਾਣਾ, ਹੋ ਜਾਣਾ ਕਿ ਨਹੀਂ? ਹੁਣ ਕਿਵੇਂ ਰਹੂਗਾ? ਸਮਝ ਨਾਲ ਅਸਥਿਰ ਰਹੂਗਾ। ਸੁਲੇਮਾਨ ਪਾਤਸ਼ਾਹ ਦੇ ਕੋਲੇ ਸਭ ਕੁਝ ਸੀ, ਰਾਜ ਭਾਗ, ਨੌਕਰ ਚਾਕਰ, ਸਾਰੀਆਂ ਚੀਜ਼ਾਂ ਸੀ। ਹਾਲੇਲੂਇਆ। ਪਰ ਉਹਨੇ ਫਿਰ ਵੀ ਕੀ ਮੰਗਿਆ? ਪਰਮੇਸ਼ਰ ਦੇ ਕੋਲੋਂ ਬੁੱਧ ਮੰਗੀ। ਬੋਲੋ ਕੀ ਮੰਗਿਆ? ਉਹਨੇ ਆਖਿਆ ਜਿੰਨੇ ਮੇਰੇ ਨੌਕਰ ਚਾਕਰ ਨੇ, ਆ ਜਿੰਨਾ ਮੇਰੇ ਕੋਲੇ ਰਾਜ ਭਾਗ ਹੈ, ਮੈਨੂੰ ਨਹੀਂ ਪਤਾ, ਹੇ ਮੇਰੇ ਮਾਲਕ, ਹੇ ਮੇਰੇ ਪਰਮੇਸ਼ਵਰ ਯਹੋਵਾ, ਆ ਮੈਂ ਕਿੱਦਾਂ ਇਹਨਾਂ ਨੂੰ ਸੰਭਾਲਣਾ ਹੈ, ਕਿਵੇਂ ਕੰਟਰੋਲ ਕਰਨਾ, ਮੈਨੂੰ ਨਹੀਂ ਪਤਾ। ਹਾਲੇਲੂਇਆ। ਜਦੋਂ ਉਹਨੇ ਸਵਰਗੀ ਬੁੱਧ ਮੰਗੀ ਤੇ ਉਹਦੀ ਬੁੱਧ ਪਰਖਣ ਦੇ ਲਈ ਸਭਾ ਦੀ ਰਾਣੀ ਆਈ। ਲਿਖਿਆ ਕਿ ਸੁਲੇਮਾਨ ਪਾਤਸ਼ਾਹ ਦੀ ਬੁੱਧ ਨੂੰ ਪਰਖਣ ਦੇ ਲਈ ਬੁਝਾਰਤਾਂ ਵਿੱਚ, ਯਾਨੀ ਕਿ ਮਜ਼ਾਕ ਮਜ਼ਾਕ 'ਚ ਸੁਲੇਮਾਨ ਪਾਤਸ਼ਾਹ ਨੂੰ ਪਰਖਣ ਦੇ ਲਈ ਸਭਾ ਦੀ ਰਾਣੀ ਜਦੋਂ ਆਈ ਤੇ ਵਚਨ ਦੇ ਵਿੱਚ ਲਿਖਿਆ ਹੈ ਕਿ ਸੁਲੇਮਾਨ ਪਾਤਸ਼ਾਹ ਤੇ ਕੋਲੇ ਪਹੁੰਚਣ ਤੋਂ ਪਹਿਲਾਂ ਜਿਹੜੇ ਉਹਦੇ ਨਾਲ ਉਹਦੇ ਸਾਥੀ ਸੀ, ਜੋ ਉਹਦੇ ਮਹਿਲ ਦੇ ਵਿੱਚ ਕੰਮ ਕਰਦੇ ਸੀ, ਜਦੋਂ ਉਹਨਾਂ ਦਾ ਰਹਿਣ ਸਹਿਣ ਦੇਖਿਆ, ਉਹਨਾਂ ਦਾ ਉੱਠਣ ਬੈਠਣ ਦਾ ਤਰੀਕਾ, ਉਹਨਾਂ ਦਾ ਬੋਲਣ ਦਾ ਤਰੀਕਾ, ਜਦੋਂ ਹਰੇਕ ਚੀਜ਼ ਨੂੰ ਉਸਨੇ ਪਰਖਿਆ ਤੇ ਲਿਖਿਆ ਵਚਨ ਦੇ ਵਿੱਚ ਉਹਦੇ ਹੋਸ਼ ਉੱਡ ਗਏ। ਸਭਾ ਦੀ ਰਾਣੀ ਦੇ ਕੀ ਉੱਡ ਗਏ?
ਹੋਸ਼।
ਉਹ ਕਹਿੰਦੀ ਇਹਨਾਂ ਦੇ ਤਾਂ ਨੌਕਰ ਚਾਕਰ, ਇਹਨਾਂ ਦੇ ਤਾਂ ਰਾਜ ਭਾਗ ਨੂੰ ਸੰਭਾਲਣ ਵਾਲੇ ਵਜ਼ੀਰ ਇਹੀ ਨਹੀਂ ਮਾਣ, ਇੰਨੀ ਇਹਨਾਂ ਕੋਲੇ ਬੁੱਧ ਆ, ਤੇ ਜਿਹੜਾ ਸੁਲੇਮਾਨ ਪਾਤਸ਼ਾਹ ਹੋਊਗਾ ਉਹਦੇ ਕੋਲੇ ਕਿੰਨੀ ਬੁੱਧ ਹੋਊ? ਸੁਲੇਮਾਨ ਪਾਤਸ਼ਾਹ ਹੋਊਗਾ ਉਹਦੇ ਕੋਲੇ ਕਿੰਨੀ ਜ਼ਿਆਦਾ ਸਮਝ ਹੋਣੀ ਆ। ਸਭਾ ਦੀ ਰਾਣੀ ਦੇ ਹੋਸ਼ ਉੱਡ ਗਏ। ਹਾਲੇਲੂਇਆ।
ਹਾਲੇਲੂਇਆ।
ਅੱਜ ਹੁਣ ਪ੍ਰਭੂ ਦੇ ਭਵਨ ਦੇ ਵਿੱਚ ਕੋਈ ਨਵਾਂ ਭੈਣ ਭਾਈ ਪਰਿਵਾਰ ਆਂਦਾ ਕਈ ਵਾਰੀ, ਤੇ ਖੁਦਾ ਦੇ ਲੋਕੋ, ਪ੍ਰਭੂ ਦੇ ਸੇਵਕ ਦੇ ਕੋਲੇ ਪਹੁੰਚਣ ਤੋਂ ਪਹਿਲਾਂ ਉਸ ਪਰਿਵਾਰ ਨੂੰ ਤੁਹਾਡਾ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਤਰੀਕਾ, ਤੁਹਾਡਾ ਉਹਨਾਂ ਦੇ ਨਾਲ ਰਹਿਣ ਸਹਿਣ ਦਾ, ਖਾਣੇ ਪੀਣੇ ਦਾ, ਹਰੇਕ ਚੀਜ਼ ਦਾ ਢੰਗ, ਤੌਰ ਤਰੀਕਾ, ਗੱਲ ਕਰਨ ਦਾ ਤਰੀਕਾ, ਉਹਨਾਂ ਨੂੰ ਗਾਈਡ ਕਰਨ ਦਾ ਤਰੀਕਾ ਇਸ ਤਰੀਕੇ ਦਾ ਹੋਣਾ ਚਾਹੀਦਾ ਕਿ ਉਹਨਾਂ ਦੇ ਵੀ ਹੋਸ਼ ਉੱਡ ਜਾਣੇ ਚਾਹੀਦੇ ਅੱਜ। ਹਾਲੇਲੂਇਆ।
ਹਾਲੇਲੂਇਆ।
ਕਿਉਂ? ਕਿਉਂਕਿ ਅੱਜ ਤੁਸੀਂ ਪ੍ਰਭੂ ਦੇ ਬੱਚੇ ਹੋ, ਪਰਮੇਸ਼ਰ ਦੇ ਪਿਆਰੇ ਹੋ, ਆਪਾਂ ਸਭ ਪਰਮੇਸ਼ਰ ਦਾ ਕੰਮ ਕਰ ਰਹੇ ਹਾਂ ਮਿਲ ਕੇ, ਹਨਾ? ਤੇ ਉਹ ਸੋਚਣ ਕਿ ਵੀ ਇਹ ਪਾਸਟਰ ਜੀ ਦੇ ਸੰਗਤ ਹੈ, ਜੋ ਪਾਸਟਰ ਜੀ ਦੀ ਕਲੀਸਿਆ ਹੈ, ਪਾਸਟਰ ਜੀ ਦੇ ਬੱਚੇ ਨੇ, ਇਹ ਇਹ ਕਿੰਨੇ ਬੁੱਧਵਾਨ ਹੈ, ਇਹਨਾਂ ਕੋਲੇ ਕਿੰਨੀ ਸਮਝ ਆ, ਤੇ ਜਦੋਂ ਪਾਸਟਰ ਜੀ ਨੂੰ ਮਿਲਾਂਗੇ ਉਹਦੇ ਕੋਲੇ ਕਿੰਨੀ ਸਮਝ ਹੋਊਗੀ। ਹੋਸ਼ ਉੱਡ ਜਾਣੇ ਚਾਹੀਦੇ ਆ।